ਕਿੰਨੇ ਦਿਨ ਦਾ ਪ੍ਰੋਸੈਸ ਆ ਖਾਦ ਬਣਨ ਦਾ ਔਰ ਇਹ 'ਚ ਪੈਂਦਾ ਕੀ, ਨਾਰੀਅਲ ਤੋਂ ਇਲਾਵਾ ਕੀ ਪੈਂਦਾ?
ਸੁੱਕੇ 'ਚ ਸਰ ਜਿੱਦਾਂ ਰੈਪਰ ਹੋ ਗਏ, ਬੋਤਲਾਂ ਹੋ ਗਈਆਂ, ਗੱਤਾ ਹੋ ਗਿਆ, ਕੁਝ ਵੀ, ਉਹਨੂੰ ਅਲੱਗ ਰੱਖੋ। ਜਿਹੜਾ ਗਿੱਲਾ ਕੂੜਾ ਸਰ ਉਹ ਅਸੀਂ ਇੱਥੇ ਲਿਆ ਕੇ ਔਰ ਜਿਹੜੀਆਂ ਤੁਸੀਂ ਪਿੱਟ ਦੇਖ ਰਹੇ ਸਰ, ਇਹ 'ਚ ਪਿੱਟ 'ਚ ਪਾ ਦਿੰਦੇ ਆ ਜੀ। ਇਹ ਤਾਂ ਸਰ ਘਰ ਦੇ ਜਿਹੜੀ ਇਹ ਸਬਜ਼ੀਆਂ ਦੇ ਛਿਲਕੇ ਜਾਂ ਫਲਾਂ ਦੇ ਛਿਲਕੇ ਜਾਂ ਦਾਲ ਵਗੈਰਾ ਸਬਜ਼ੀਆਂ, ਇਹਨਾਂ ਤੋਂ ਮਤਲਬ ਤਿਆਰ ਹੁੰਦੀ ਹੈ। ਘਰ ਦੇ ਜਿਹੜੀ ਆਪਾਂ ਖਾਣ ਪੀਣ ਲਈ ਚੀਜ਼ਾਂ ਯੂਜ਼ ਕਰਦੇ ਹਾਂ, ਉਹਨਾਂ ਤੋਂ ਤਿਆਰ ਹੁੰਦੀ ਹੈ ਤੇ ਬਿਲਕੁਲ ਸਰ ਔਰਗੈਨਿਕ ਖਾਦ ਹੈ।
ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਚੰਗੀ ਖਾਦ ਦੇਣ ਦੇ ਮਨੋਰਥ ਦੇ ਨਾਲ ਬਟਾਲਾ ਸ਼ਹਿਰ ਦੇ ਵਿੱਚ ਵੱਖੋ ਵੱਖ ਮਸ਼ੀਨਾਂ ਲਗਾਈਆਂ ਗਈਆਂ ਨੇ, ਜਿਸ ਵਿੱਚ ਖਾਸ ਮਸ਼ੀਨ ਹੈ ਜਿਹੜਾ ਨਾਰੀਅਲ ਪਾਣੀ ਅਸੀਂ ਪੀ ਕੇ ਸੁੱਟ ਦਿੰਨੇ ਆ, ਉਸ ਨਾਰੀਅਲ ਤੋਂ ਖਾਦ ਬਣਦੀ ਆ। ਪਹਿਲਾਂ ਤਸਵੀਰ ਦਿਖਾ ਦਿੰਨਾ ਕਿ ਇਹ ਬਟਾਲਾ ਦੀ ਇੱਕ ਕੂੜੇ ਦੀ ਪਿਕਟ ਹੈ ਜਿੱਥੇ ਲੇਬਰ ਲੱਗੀ ਦੀ ਆ, ਕੂੜੇ ਨੂੰ ਅਲੱਗ-ਅਲੱਗ ਕੀਤਾ ਜਾਂਦਾ, ਉਸ ਦੇ ਵਿੱਚ ਨਾਰੀਅਲ ਦਾ ਜਿਹੜਾ ਕ੍ਰਸ਼ ਵਾ ਉਹ ਪਾ ਕੇ ਔਰ ਉਸ ਤੋਂ ਬਾਅਦ ਉਸ ਦੀ ਖਾਦ ਤਿਆਰ ਕੀਤੀ ਜਾਂਦੀ ਹੈ। ਕੀ ਫਾਇਦਾ ਹੈ ਇਸ ਖਾਦ ਦਾ, ਕਿੰਨੇ ਦਿਨ ਚ ਬਣਦੀ ਹੈ ਖਾਦ, ਕਿੰਨੀ ਕੁ ਲਾਹੇਵੰਦ ਹੈ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਸਰਕਾਰੀ ਅਧਿਕਾਰੀ ਮੌਜੂਦ ਆ। ਕੀ ਨਾਮ ਹੈ ਜੀ?
ਵਿਕਾਸ ਸ਼ਰਮਾ ਜੀ।
ਵਿਕਾਸ ਜੀ, ਇਹ ਜੋ ਪੰਜਾਬ ਸਰਕਾਰ ਦਾ ਉਪਰਾਲਾ ਵਾ ਕਿ ਜਿਹੜੇ ਨਾਰੀਅਲ ਵੇਸਟ ਹੋ ਜਾਂਦੇ ਆ, ਇਹਨਾਂ ਦੀ ਖਾਦ ਕਿੱਦਾਂ ਬਣਦੀ ਹੈ, ਕੀ ਫਾਇਦੇਮੰਦ ਆ, ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਇਹ ਸਰ ਸਵੱਛ ਭਾਰਤ ਮਿਸ਼ਨ ਦੀਆਂ ਹਦਾਇਤਾਂ ਔਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਅਨੁਸਾਰ ਅਸੀਂ ਹੈ ਕੋਕੋਨਟ ਸ਼ੈਡਰ ਨਾਂ ਦੀ ਇੱਕ ਮਸ਼ੀਨ ਲਿਆਂਦੀ ਹੈ ਜੀ। ਇਹ 'ਚ ਸਰ ਜਿੰਨੇ ਵੀ ਸ਼ਹਿਰ ਦੇ ਨਾਰੀਅਲ ਵਿਕਰੇਤਾ ਨੇ, ਉਹਨਾਂ ਕੋਲ ਬਚੇ ਹੋਏ ਜਿਹੜੇ ਨਾਰੀਅਲ ਪਾਣੀ ਪੀਣ ਤੋਂ ਬਾਅਦ ਜਿਹੜੇ ਉਹਨਾਂ ਦੇ ਖੋਲ ਰਹਿ ਜਾਂਦੇ ਨੇ, ਉਹ ਸਰ ਅਸੀਂ ਕਲੈਕਟ ਕਰਕੇ ਇੱਥੇ ਲਿਆ ਕੇ ਔਰ ਉਹਨੂੰ ਸੁਕਾ ਕੇ ਉਹਦਾ ਕ੍ਰਸ਼ ਕਰਕੇ ਉਹਦਾ ਬੁਰਾਦਾ ਤਿਆਰ ਕੀਤਾ ਜਾਂਦਾ ਜੀ। ਬੁਰਾਦਾ ਸੁਕਾ ਕੇ ਔਰ ਉਹਨੂੰ ਛਾਣ ਕੇ ਬਾਅਦ 'ਚ ਉਹਦੀ ਉਹਦਾ ਜਿਹੜਾ ਛਾਣ ਕੇ ਜਿਹੜਾ ਪਦਾਰਥ ਨਿਕਲਦਾ, ਉਹਨੂੰ ਅਸੀਂ ਪਿੱਟਾਂ 'ਚ ਪਾ ਕੇ ਤੇ ਉਹਦੀ ਖਾਦ ਤਿਆਰ ਕਰਦੇ ਹਾਂ ਜੀ।
ਇਹ ਨਾਰੀਅਲ ਤੋਂ ਇਲਾਵਾ ਅਸੀਂ ਦੇਖਦੇ ਪਏ ਕਿ ਬਹੁਤ ਸਾਰੀਆਂ ਪਿਕਟਸ ਤੁਸੀਂ ਬਣਾਈਆਂ ਦੀਆਂ, ਕਿੰਨੇ ਦਿਨ ਦਾ ਪ੍ਰੋਸੈਸ ਆ ਖਾਦ ਬਣਨ ਦਾ ਔਰ ਇਹ 'ਚ ਪੈਂਦਾ ਕੀ, ਨਾਰੀਅਲ ਤੋਂ ਇਲਾਵਾ ਕੀ ਪੈਂਦਾ?
ਇਹ 'ਚ ਸਰ ਸ਼ਹਿਰ ਦੇ ਜਿੰਨੇ ਵੀ ਆਪਣੇ ਘਰ ਨੇ, ਉਹਨਾਂ 'ਚੋਂ ਅਸੀਂ ਘਰਾਂ ਤੋਂ ਡੋਰ ਟੂ ਡੋਰ ਕਲੈਕਸ਼ਨ ਵਾਸਤੇ ਰਿਕਸ਼ੇ ਜਿਹੜੇ ਲਾਏ ਨੇ ਸਰ, ਉਹਨਾਂ ਦੇ ਲੋਕਾਂ ਨੂੰ ਇਸ ਗੱਲ ਤੋਂ ਅਵੇਅਰ ਕੀਤਾ ਗਿਆ ਵੀ ਤੁਸੀਂ ਆਪਣਾ ਗਿੱਲਾ ਕੂੜਾ ਔਰ ਸੁੱਕਾ ਕੂੜਾ, ਗਿੱਲਾ ਕੂੜੇ ਸੈਂਸ ਸਰ ਜਿੱਦਾਂ ਫਲਾਂ ਦੇ ਛਿਲਕੇ, ਸਬਜ਼ੀਆਂ ਦੇ ਛਿਲਕੇ, ਚਾਹ ਪੱਤੀ ਹੋ ਗਈ ਸਰ, ਬਚੀ ਹੋਈ ਦਾਲ ਸਬਜ਼ੀ ਹੋ ਗਈ ਕੋਈ, ਉਹਨੂੰ ਤੁਸੀਂ ਅਲੱਗ ਰੱਖੋ। ਔਰ ਜਿਹੜੇ ਸੁੱਕੇ 'ਚ ਸਰ ਜਿੱਦਾਂ ਰੈਪਰ ਹੋ ਗਏ, ਬੋਤਲਾਂ ਹੋ ਗਈਆਂ, ਗੱਤਾ ਹੋ ਗਿਆ, ਕੁਛ ਵੀ, ਉਹਨੂੰ ਅਲੱਗ ਰੱਖੋ। ਜਿਹੜਾ ਗਿੱਲਾ ਕੂੜਾ ਸਰ ਉਹ ਅਸੀਂ ਇੱਥੇ ਲਿਆ ਕੇ ਔਰ ਜਿਹੜੀਆਂ ਤੁਸੀਂ ਪਿੱਟ ਦੇਖ ਰਹੇ ਸਰ, ਇਹ 'ਚ ਪਿੱਟ 'ਚ ਪਾ ਦਿੰਦੇ ਆ ਜੀ। ਇਹ ਤੀਹ ਤੋਂ ਪੰਤਾਲੀ ਦਿਨ ਦਾ ਪ੍ਰੋਸੈਸ ਹੈ ਸਰ। ਇਹ 'ਚ ਬਾਅਦ 'ਚ ਜਿਹੜਾ ਆਪਣਾ ਕੋਕੋਨਟ ਜਿਹੜਾ ਸ਼ੈਡਰ ਦਾ ਉਹ ਜਿਹੜਾ ਬੁਰਾਦਾ ਨਿਕਲਦਾ ਜੀ, ਉਹ ਮਿਕਸ ਕਰਕੇ ਇਹਦੀ ਖਾਦ ਤਿਆਰ ਕੀਤੀ ਜਾਂਦੀ ਹੈ ਜੀ।
ਇਹ ਫਿਰ ਖਾਦ ਆਪਣੇ ਆਪ ਬਣ ਜਾਂਦੀ ਹੈ ਕਿ ਜਾਂ ਫਿਰ ਇਹਨੂੰ ਅਲੱਗ-ਅਲੱਗ ਜਿਹੜੇ ਪਿਕਟਸ ਪਾਉਣਾ ਪੈਂਦਾ, ਕੀ ਪ੍ਰੋਸੈਸ ਹੁੰਦਾ ਇਹਦਾ?
ਨਹੀਂ ਸਰ, ਇਹ ਇਹ ਨੈਚੁਰਲੀ ਤਰੀਕੇ ਨਾਲ ਸਰ ਤੀਹ ਤੋਂ ਪੰਤਾਲੀ ਦਿਨ ਦਾ ਜਿਹੜਾ ਪ੍ਰੋਸੈਸ ਹੈ, ਖਾਦ ਤਿਆਰ ਹੁੰਦੀ ਹੈ। ਇਹਨੂੰ ਇੱਕ ਦੋ ਵਾਰ ਇਹਦੀ ਪਲਟੀ ਮਰਵਾ ਕੇ ਮਤਲਬ ਹਿਲਾਉਣਾ ਪੈਂਦਾ ਇਹਨੂੰ, ਤੇ ਉਹ ਨੈਚੁਰਲ ਪ੍ਰੋਸੈਸ ਹੈ ਜੀ, ਖਾਦ ਆਪਣੇ ਆਪ ਤਿਆਰ ਹੋ ਜਾਂਦੀ ਹੈ।
ਜਿਹੜੀ ਖਾਦ ਜਿਹੜੇ ਬਾਗਬਾਨੀ ਜਾਂ ਘਰਾਂ ਦੇ ਵਿੱਚ ਜਾਂ ਪੈਲੀਆਂ ਦੇ ਵਿੱਚ ਵਰਤੀ ਜਾਂਦੀ ਹੈ, ਉਸ ਖਾਦ 'ਚ ਤੁਹਾਡੀ ਬਣੀ ਖਾਦ 'ਚ ਅੰਤਰ ਕੀ?
ਸਰ, ਜਿਹੜੀ ਪੈਲੀਆਂ 'ਚ ਖਾਦ ਯੂਜ਼ ਹੁੰਦੀ ਹੈ, ਉਹ ਤੇ ਮਤਲਬ ਇੱਕ ਪੈਸਟੀਸਾਈਡ ਉਹ 'ਚ ਬਹੁਤ ਜ਼ਿਆਦਾ ਹੁੰਦੇ ਆ ਜਾਂ ਉਹ 'ਚ ਹਾਨੀਕਾਰਕ ਤੱਤ ਬੜੇ ਹੋਣਗੇ। ਇਹ ਤਾਂ ਸਰ ਘਰ ਦੇ ਜਿਹੜੀ ਇਹ ਸਬਜ਼ੀਆਂ ਦੇ ਛਿਲਕੇ ਜਾਂ ਫਲਾਂ ਦੇ ਛਿਲਕੇ ਜਾਂ ਦਾਲ ਵਗੈਰਾ ਸਬਜ਼ੀਆਂ, ਇਹਨਾਂ ਤੋਂ ਮਤਲਬ ਤਿਆਰ ਹੁੰਦੀ ਹੈ। ਘਰ ਦੇ ਜਿਹੜੀ ਆਪਾਂ ਖਾਣ ਪੀਣ ਲਈ ਚੀਜ਼ਾਂ ਯੂਜ਼ ਕਰਦੇ ਹਾਂ, ਉਹਨਾਂ ਤੋਂ ਤਿਆਰ ਹੁੰਦੀ ਹੈ ਤੇ ਬਿਲਕੁਲ ਸਰ ਔਰਗੈਨਿਕ ਖਾਦ ਹੈ ਔਰ ਇਹ 'ਚ ਕੋਈ ਵੀ ਇਹੋ ਜਿਹਾ ਰਸਾਇਣਿਕ ਤੱਤਵ ਨਹੀਂ ਹੈਗਾ ਜੀ। ਇਹ ਤੇ ਵਧੀਆ ਖਾਦ ਹੈ ਜੀ।
ਜੇ ਫਿਰ ਦੇਣੀ ਪਵੇ ਖਾਦ ਤੇ ਕਿਹਨੂੰ ਬਣਾ ਕੇ ਦੇ ਰਹੇ ਹੋ ਇਹ ਖਾਦ?
ਇਹ ਸਰ ਅਸੀਂ ਜਿੰਨੇ ਵੀ ਆਪਣੇ ਸ਼ਹਿਰ ਦੇ ਬਾਗਬਾਨੀ ਵਾਲੇ ਜਾਂ ਜਿੰਨੇ ਵੀ ਕਿਸਾਨ ਭਰਾ ਨੇ ਜਾਂ ਜਿਹੜੇ ਘਰ 'ਚ ਆਪਣੇ ਬਾਗਬਾਨੀ ਕਰਦੇ ਨੇ, ਘਰ 'ਚ ਬੂਟੇ ਬਾਟੇ ਜਿੰਨਾ ਲਾਏ ਆ, ਇਹਨਾਂ ਸਾਰਿਆਂ ਵਾਸਤੇ ਸਰ ਇਹ ਲਾਹੇਵੰਦ ਹੈ। ਔਰ ਅਸੀਂ ਇਹਦਾ ਮਤਲਬ ਵੱਖ-ਵੱਖ ਜਿੱਦਾਂ ਵੀ ਮੈਡਮ ਦੀਆਂ ਹਦਾਇਤਾਂ ਹੁੰਦੀਆਂ, ਅਸੀਂ ਅਲੱਗ ਜਗ੍ਹਾ 'ਤੇ ਕਾਊਂਟਰ ਲਾ ਕੇ ਫ੍ਰੀ ਵੀ ਡਿਸਟਰੀਬਿਊਟ ਕਰਦੇ ਹਾਂ। ਵੈਸੇ ਸਰ ਇਹ ਸਾਡੇ ਦੋ ਨੰਬਰ ਕਮਰਾ ਜੀ ਪ੍ਰੋਪਰਟੀ ਟੈਕਸ ਵਾਲਾ, ਉਹ 'ਤੇ ਦਸ ਰੁਪਏ ਕਿਲੋ ਦੇ ਹਿਸਾਬ ਨਾਲ ਸੇਲ ਵੀ ਕਰਦੇ ਹਾਂ ਜੀ।
ਪ੍ਰਤੀ ਕਿਲੋ ਸੇਲ ਵੀ ਕਰਦੇ ਆ ਔਰ ਲੋਕਾਂ ਨੂੰ ਮੁਫਤ ਵੀ ਇਹ ਖਾਦ ਦਿੰਦੇ ਆ। ਖਾਦ ਬੜੀ ਲਾਹੇਵੰਦ ਆ, ਕਿਉਂਕਿ ਖਾਣ ਪੀਣ ਵਾਲੇ ਸਮਾਨ ਤੋਂ ਇਹ ਖਾਦ ਬਣਦੀ ਆ, ਇਸ ਵਿੱਚ ਕੋਈ ਵੀ ਹੋਰ ਪਦਾਰਥ ਨਹੀਂ ਪੈਂਦਾ। ਜੇਕਰ ਕਿਸਾਨ ਭਰਾ ਜਾਂ ਬਾਗਬਾਨੀ ਕਰਨ ਵਾਲੇ ਇਸ ਖਾਦ ਨੂੰ ਵਰਤਣਗੇ ਤਾਂ ਉਹ ਜ਼ਹਿਰੀਲੀ ਨਹੀਂ ਹੋਏਗੀ, ਉਸ ਤੋਂ ਜਿਹੜੀ ਚੀਜ਼ ਦਾ ਪੈਦਾਵਾਰ ਹੋਏਗੀ ਉਹ ਜ਼ਹਿਰੀਲੀ ਨਹੀਂ ਹੋਏਗੀ। ਦੂਸਰੇ ਪਾਸੇ ਜਿਹੜੀ ਆ ਪੋਲੀਥੀਨਸ ਨੇ, ਇਹਨਾਂ ਤੋਂ ਵੀ ਸਰਕਾਰ ਲਾਹਾ ਲੈ ਰਹੀ ਆ, ਉਹਦੀਆਂ ਮਸ਼ੀਨਾਂ ਲਿਆਂਦੀਆਂ ਨੇ ਔਰ ਇਹ ਮਸ਼ੀਨਾਂ ਦੇ ਨਾਲ ਇਸ ਪੋਲੀਥੀਨ ਨੂੰ ਕੰਪਰੈਕਸ ਕਰਕੇ ਤੇ ਉਹ ਵੀ ਵੇਚਿਆ ਜਾਂਦਾ ਹੈ ਤੇ ਸਰਕਾਰ ਦੇ ਖਜ਼ਾਨੇ ਦੇ ਵਿੱਚ ਉਹ ਪੈਸੇ ਜਮ੍ਹਾਂ ਵੀ ਹੁੰਦੇ ਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਤੋਂ ਆਮ ਲੋਕਾਂ ਨੂੰ ਕਹਾਂਗੇ ਕਿ ਹਰ ਸ਼ਹਿਰ ਦੇ ਵਿੱਚ ਇਹ ਮਸ਼ੀਨਾਂ ਲੱਗਦੀਆਂ ਪਈਆਂ, ਕਿਸੇ ਨੂੰ ਵੀ ਖਾਦ ਦੀ ਲੋੜ ਹੈ ਤਾਂ ਬਿਨਾਂ ਜ਼ਹਿਰੀਲੀ ਖਾਦ ਤੋਂ ਇਹ ਖਾਦ ਪਾਓ। ਆਰਗੈਨਿਕ ਖਾਦ ਹੈ, ਆਪਣੇ ਘਰ ਵਰਤੋ, ਪੈਲੀਆਂ 'ਚ ਵਰਤੋ, ਤਾਂ ਕਿ ਜਿਹੜਾ ਵੀ ਤੁਸੀਂ ਪ੍ਰੋਡਕਟ ਉਗਾਉਂਦੇ ਹੋ ਉਹ ਬਿਨਾਂ ਜ਼ਹਿਰ ਤੋਂ ਪੈਦਾ ਹੋਏਗਾ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।